ਹੈਲੋ, ਸਤਿ ਸ਼੍ਰੀ ਅਕਾਲ ਗਾਇਜ਼, I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਮੈਂ ਵੀ ਵਧੀਆ ਆ। ਤੇ ਅੱਜ ਆਪਣੇ ਕੋਲ ਆਈ ਆ ਫੇਰ ਗੈਸ ਵਾਟ, ਮੈਨੂੰ ਸਰਾ ਮੱਝ। ਤੁਸੀਂ ਇਹਦੀ ਸਾਰੀ ਵੀਡੀਓ ਦੇਖਿਓ ਤੇ ਫੇਰ ਦੱਸਿਓ ਵੀ ਮੈਂ ਕਾਹਤੇ ਗੁੱਸਾ ਕਰਦੀ ਆ।
ਤੇ ਬਾਕੀ ਸਾਰੇ ਉੱਠ ਗਏ ਆ, ਸਾਰੇ ਬੱਚਿਆਂ ਨੂੰ ਮੈਂ ਉੱਧਰ ਪਾ ਆਈ ਆ ਨਾਲ ਦੇ ਘਰੇ। ਤੇ ਇੱਧਰ ਹੁਣ ਚੱਕਾਂਗੇ ਬੈੱਡ, ਕਿਉਂਕਿ ਇੱਥੇ ਮਹਾਰਾਜ ਜੀ ਦਾ ਉਹ ਕਰਨਾ ਹੈ ਤੇ ਸਮਾਨ ਚੱਕਣਾ ਹੈ। ਤੇ ਮੈਂ ਧਰੀ ਆ ਚਾਹ, ਠੀਕ ਆ, ਤੇ ਮੈਂ ਨਹਾ ਲਈ ਆ। ਤੇ ਇੱਧਰ ਸਾਰੇ ਜਣੇ ਮੰਮੀ ਹੁਣੀ ਬੈਠੇ ਆ ਸਾਰੇ ਜਣੇ, ਇੱਧਰ ਮੰਮੀ ਬੈਠੇ ਆ, ਮੰਮੀ ਵੀ ਉੱਠ ਖੜੇ, ਮੰਮੀ ਸੁੱਤੇ ਹੀ ਨਹੀਂ ਰਾਤ ਗਾਇਸ, ਮੰਮੀ ਸੁੱਤੇ ਹੀ ਨਹੀਂ ਵਿਚਾਰੇ ਰਾਤ। ਤੇ ਮੰਮੀ ਦਾ ਸਿਰ ਦਰਦ। ਅਰਸ਼ ਉਹ ਆ ਬੈਠਾ, ਉਹ ਗੇੜੇ ਕੱਢ ਰਹੇ ਆ ਸੜਦਾ, ਉਧਰ ਗੇੜੇ ਕੱਢ ਰਹੀਆਂ ਮੈਡਮਾਂ। ਆ ਸਾਡੇ ਉੱਠ ਗਏ ਜੀ ਪ੍ਰਾਹੁਣੇ। ਗੁੱਡ ਮਾਰਨਿੰਗ ਜੀ ਪ੍ਰਾਹੁਣਿਓ।
ਕੀ
ਬਣਾ
ਕੀ ਬੋਲਾਂ?
ਕੀ ਬੋਲਾਂਗੀ?
ਆ ਦੇਖੋ ਜੀ, ਬੈਠੇ ਮੰਮੀ ਮਾਸੀ।
ਇੱਧਰ ਤਿਆਰੀਆਂ ਚੱਲ ਰਹੀਆਂ।
ਆ ਮਾਤਾ ਆ ਗਏ ਨਾ।
ਇੱਧਰ ਅਸੀਂ ਤਿਆਰੀਆਂ ਕਰ ਰਹੇ ਹਾਂ ਪਾਠ ਦੀਆਂ ਤੇ ਸਫਾਈ।
ਆਪਾਂ ਨਾ ਨੋਰਮਲ ਪਰਸਨ ਜਿੱਦਾਂ ਵੀ ਨਹੀਂ, ਅਸੀਂ ਸੈਲੀਬ੍ਰਿਟੀ, ਅਸੀਂ ਆਮ ਬੰਦੇ ਆ। ਆਪਾਂ ਜਦੋਂ ਘਰੇ ਮਹਾਰਾਜ ਆਉਂਦੇ ਆ ਤੇ ਆਪਾਂ ਸਾਰੇ ਕੰਮ ਛੱਡ ਦਈਦੇ ਆ ਵੀ ਸਾਡੇ ਘਰ ਮਹਾਰਾਜ ਨੇ ਫੇਰਾ ਪਾਇਆ ਆ। ਆਪਾਂ ਕਹਿ ਦਈਦਾ ਵੀ ਅਸੀਂ ਕੋਈ ਕੰਮ ਨਹੀਂ ਕਰਨਾ, ਵੀ ਅਸੀਂ ਬਸ ਵੀ ਉਹਨਾਂ ਦੇ ਕੀ ਕਹਿੰਦੇ ਹੁੰਦੇ ਆ, ਸੁਣਨਾ ਹੀ ਆ, ਮਹਾਰਾਜ ਦੀ ਗੁਰਬਾਣੀ ਸੁਣਨੀ ਆ ਬਹਿ ਕੇ, ਹੈ ਨਾ। ਅਤੇ ਇਹ ਫੋਨ ਲੈ ਕੇ ਭੱਜੀ ਫਿਰਦੀ, ਕਦੇ ਇੱਧਰ ਕਦੇ ਉੱਧਰ, ਆਹ ਦੇਖੋ ਜੀ ਆਹ ਹੋ ਗਿਆ, ਆਹ ਦੇਖੋ ਜੀ ਆਹ ਹੋ ਗਿਆ। ਇਹ ਮਹਾਰਾਜ ਦਾ ਫੇਰਾ ਪਵਾਉਣਾ ਘੱਟ ਅਤੇ ਮੈਨੂੰ ਕੰਟੈਂਟ ਇਕੱਠਾ ਕਰਨਾ ਜ਼ਿਆਦਾ ਲੱਗਦਾ ਆ, ਹੈ ਨਾ। ਵੀ ਤੁਸੀਂ ਕੰਟੈਂਟ ਇਕੱਠਾ ਕਰਦੇ ਆ, ਹੈ ਨਾ, ਵੀ ਸਾਡੇ ਘਰੇ ਮਹਾਰਾਜ ਕੰ ਜੇ ਤੁਸੀਂ ਆਹ ਕੰਜਰ ਭੋਅ ਕਰਨਾ ਸੀ, ਫਿਰ ਮਹਾਰਾਜ ਨੂੰ ਕਾਹਦੇ ਫੇਰਾ ਪਵਾਇਆ ਸੀਗਾ?
ਦੋ ਸੁੱਕੀ ਤੇਰੀ ਨਾਲ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਮੈਂ ਜਾਣੀ ਮੱਥਾ ਟੇਕ ਕੇ ਹਾਂ, ਉਹ ਸਾਡੇ ਚਾਹ ਜਵਾਕ ਸਕੂਲ ਆ ਦੂਜੇ ਉੱਥੇ ਖੇਤ ਘਰ ਪਾਉਂਦਾ ਹੈ।
ਚਾਹ ਪੀ ਲਈ? ਤੇ ਜਵਾਕ ਨਹੀਂ ਆਏ? ਠੀਕ ਆ ਜੀ।
ਹੈਂ
ਮਹਾਰਾਜ ਤੋਂ ਡਰ। ਇਹ ਸਾਡੇ ਭਾਬੀ ਤੇਰੀ ਨਾਲ ਆ ਵਿੱਚ, ਇਹ ਸਾਡੀ ਤਾਈ ਜੀ।
ਚਾਹ ਲੱਗੀ ਆ ਗਾਇਸ ਵੀਰੇ। ਠੀਕ ਆ ਕੰਮ ਦੀਦੀ ਪੀ ਲਈ। ਇੱਧਰ ਸਾਡੇ, ਇੱਧਰ ਦੇਖੋ ਜੀ, ਬੀਬੀ ਨੇ ਚਾਹ ਦਾ ਕੱਪ ਫੜਿਆ। ਇੱਧਰ ਆ ਸਾਡੀ ਦਰਾਣੀ ਮੇਰੀ, ਗੁਲਾਬ ਜਾਮਣਾ ਤੇ ਗੁਲਾਬ ਜਾਮਣਾ। ਉੱਠ ਗਈ ਕੋਲੀ ਤੇ ਹੋਰ ਲੈ ਲੈ ਕੋਲੀਆਂ ਬਥੇਰੀਆਂ। ਕਿੰਨੀਆਂ ਗੁਲਾਬ ਜਾਮਣਾ ਖਾ ਗਈ ਤੂੰ? ਮੈਂ ਇੱਕ ਖਾਧੀ ਹੈਂ? ਉਹ ਸਾਡੇ ਚਾਚਾ ਜੀ ਬੈਠੇ ਆ ਉੱਧਰ, ਮੇਰੇ ਤਾਇਆ ਜੀ।
ਬੇਵਕੂਫ ਲੇਡੀਏ, ਜੇ ਤੂੰ ਉਹਨਾਂ ਨੂੰ ਸੱਦੇ ਹੀ ਲਿਆ ਆ ਤਾਂ ਤੂੰ ਅਗਲਿਆਂ ਨੂੰ ਚਾਹ ਪਾਣੀ ਪੀ ਲੈਣ ਦੇ, ਹੈ ਨਾ। ਤੂੰ ਕਿੰਨੀਆਂ ਗੁਲਾਬ ਜਾਮਣਾਂ ਖਾਧੀਆਂ, ਤੂੰ ਕਿੰਨੀਆਂ, ਤੂੰ ਇਹ ਦੇਖਦੀ ਆ ਵੀ ਸਾਰੇ ਮੇਰੇ ਜਿੰਨਾ ਹੀ ਖਾਂਦੇ ਆ ਕਿ ਮੇਰੇ ਨਾਲੋਂ ਘੱਟ ਖਾਂਦੇ ਆ, ਹੈ ਨਾ। ਇਹ ਦੇਖਦੀ ਹੈ ਨਾ ਲੈ ਪੁੱਛ ਪੁੱਛ ਕੇ ਲੋਕਾਂ ਨੂੰ। ਇੱਕ ਵਿਚਾਰੀ ਨੇ ਕਿਹਾ ਵੀ ਤੂੰ ਹੁਣ ਢਿੱਡ ਚੋਂ ਕੱਢਣੀਆਂ ਆ, ਫੇਰ ਵੀ ਨਹੀਂ ਸ਼ਰਮ ਮੰਨਦੀ। ਬੇਵਕੂਫ ਜਨਾਨੀ ਕਿਸੇ ਥਾਂ ਦੀ, ਮੱਝ ਕਿਸੇ ਥਾਂ ਦੀ। ਫੇਰ ਕਹਿਣਾ ਮੈਨੂੰ ਬੋਲਦੇ ਆ। ਲੱਛਣ ਹੀ ਤੁਸੀਂ ਨਾ ਕਰੋ ਉੱਦਾਂ ਦੇ ਜੇ ਗਾਲਾਂ ਖਾਣ ਵਾਲੇ, ਹੈ ਨਾ। ਉਹ ਮੁੰਡਾ ਦੇਖ ਲੈ, ਮੁੰਡੇ ਨੇ ਮੂੰਹ 'ਤੇ ਕਹਿ ਤਾ ਵੀ ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਆਉਂਦੀ ਵੀਡੀਓ ਬਣਾਉਣੀ।
ਹੈਂ?
ਆ ਦੇਖ ਕਿੱਦਾਂ ਬਾਹਰ ਭੱਜੀ ਆਈ ਹੈ ਨਾ ਉਹ ਕਿਰਨਾ ਬਠਿੰਡਾ ਆਈ, ਕੌਣ ਆਇਆ ਉਹਦੇ ਨਾਲ, ਕਿਹੜੀ ਬੁੜੀ ਮੈਨੂੰ ਤਾਂ ਪਤਾ ਵੀ ਨਹੀਂ। ਤੇ ਭੱਜੀ ਆਈ ਬਾਹਰ ਕਿੱਦਾਂ ਵੀ ਜਿੱਦਾਂ ਚੀਫ ਗੈਸਟ ਆਏ ਹੁੰਦੇ, ਰੀਬਨ ਕਟਾਉਣਾ ਹੁੰਦਾ ਹੈ ਨਾ। ਵੀ ਤੂੰ ਉੱਥੇ ਬੈਠੀ, ਉਹਨਾਂ ਅਗਲਿਆਂ ਨੇ ਤੇਰੇ ਘਰੇ ਆਏ ਆ, ਤੇਰੇ ਕੋਲ ਉੱਥੇ ਵੀ ਆਉਣਗੇ ਹੀ ਮੱਥਾ ਟੇਕਣ, ਹੈ ਨਾ। ਅਤੇ ਤੂੰ ਬਾਹਰ ਨੂੰ ਭੱਜੀ ਆਈ ਮਹਾਰਾਜ ਛੱਡ ਕੇ। ਡੰਗਰ ਕਿਸੇ ਥਾਂ ਦੀ, ਅਨਪੜ੍ਹ ਬੇਵਕੂਫ ਲੇਡੀ, ਖਾਣ ਸੂਰੀ, ਬੇਸ਼ਰਮ ਔਰਤ ਆ ਸੱਚੀ। ਗਾਂਹ ਦੇਖੋ, ਗਾਂਹ ਕਿਹੜੇ ਰੰਗ ਲਾਉਂਦੀ ਆ ਉਹ। ਐ ਦੋ ਤਿੰਨ ਕੀ ਆ, ਇੱਕ ਦਾਂਦੋ ਜੀ ਆ, ਇੱਕ ਕੈਰਨਾ ਨੂੰ ਸੱਦਿਆ, ਇੱਕ ਕਾਲੋ ਨੂੰ ਸੱਦਿਆ ਆ, ਹੈ ਨਾ। ਉਹਨਾਂ ਦੇ ਦੁਆਲੇ ਹੀ ਬੈਠੀ ਰਹਿਣਾ।
ਵੀਰੇ ਹੋਣੀ, ਵੀਰੇ ਓਕੇ ਆ? Thank you.
ਚੰਨ।
ਕਰਨਾ ਤਾਂ ਮੁਜਰਾ ਖਾਨਾ ਸੀ ਬਹਿ ਕੇ, ਹੈ ਨਾ? ਮਹਾਰਾਜ ਦਾ ਤਾਂ ਕੀ ਕਹਿੰਦੇ ਹੁੰਦੇ ਆ, ਕੰਟੈਂਟ ਲਈ ਹੁਣ ਬਾਬੇ ਨੂੰ ਵੀ ਵਰਤਣ ਲੱਗ ਗਏ ਤੁਸੀਂ ਤਾਂ। ਕੋਈ ਚੀਜ਼ ਤਾਂ ਛੱਡ ਦਿਓ ਕੰਜਰੋ। ਉੱਦਾਂ ਵੀ ਇਕੱਠੇ ਹੋ ਕੇ ਤੁਸੀਂ ਕੰਜਰਪੁਣਾ ਕਰ ਹੀ ਸਕਦੇ ਸੀਗੇ, ਹੈ ਨਾ? ਮਹਾਰਾਜ ਨੂੰ ਤਾਂ ਨਾ ਵਿੱਚ ਲੈ ਕੇ ਆਓ। ਹਰਾਮ ਦੇ ਕਿੱਦਾਂ ਮਹਿਫਲ ਬਹਿ ਕੇ ਲਾਉਂਦੇ ਆ, ਗਾਲਾਂ ਖਾਂਦੇ ਫੇ ਗੰਦ ਪਾਇਆ ਪਿਆ ਇਹਨਾਂ ਨੇ। ਹੂੰ ਦੱਸੋ ਫਿਰ ਲੋਕੀ ਇਹਨਾਂ ਨੂੰ ਕਾਹਤੇ ਨਹੀਂ ਗਏ, ਕਮੈਂਟ ਕਾਹਤੇ ਨਹੀਂ ਕਰਦੇ ਜਾ ਕੇ ਵੀ ਤੁਸੀਂ ਹਾਂ ਵੀ ਤੂੰ ਜੇ ਤੂੰ ਮਹਾਰਾਜ ਲਿਆਉਣਾ ਤਾਂ ਤੂੰ ਚੱਜ ਨਾਲ ਕੋਈ ਬੈਠ ਕੇ ਪਾਠ ਸੁਣ, ਤੂੰ ਆਹ ਕੰਜਰਪੁਣਾ ਕਰਦੀ ਆ, ਹੈ ਨਾ? ਕਿੱਦਾਂ ਹਾਥੀ ਜਿਹਾ ਸੜਕ 'ਤੇ ਮੇਲਦਾ ਫਿਰਦਾ ਹੈ। ਕਿਹਨੂੰ ਕਿਹਨੂੰ ਗੁੱਸਾ ਆਉਂਦਾ ਇਹਦੇ ਵੱਲ ਦੇਖ ਕੇ, ਮੈਨੂੰ ਕਮੈਂਟ ਕਰਕੇ ਦੱਸਿਓ। ਮੈਨੂੰ ਬਹੁਤ ਗੁੱਸਾ ਆਉਂਦਾ ਸੱਚੀ, ਮੈਂ ਜਦੋਂ ਇਹਦੀ ਸ਼ਕਲ ਦੇਖ ਲੈਂਦੀ ਨਾ, ਮੈਨੂੰ ਇੰਨਾ ਗੁੱਸਾ ਆਉਂਦਾ, ਮੇਰੇ ਤੋਂ ਕੰਟਰੋਲ ਨਹੀਂ ਹੁੰਦਾ। ਜੇ ਮੇਰੇ ਮੂਹਰੇ ਬੈਠੀ ਹੋਵੇ ਨਾ, ਮੈਂ ਸੱਚੀ ਭੰਨ ਸਿੱਟਾਂ ਇਹਨੂੰ, ਭੈਂਸ ਜੀ ਕਿਸੇ ਥਾਂ ਦੀ, ਹੈ ਨਾ? ਆ ਤੂੰ ਨਿਆਣਿਆਂ ਨੂੰ ਸੋਹਣੀ ਮੱਤ ਦਿੰਨੀ ਆ, ਲੈ ਵੀਡੀਓ ਬਣਾ, ਅਗਲਾ ਨਹੀਂ ਬਣਾਉਂਦਾ, ਤੇਰੇ ਮੂੰਹ 'ਤੇ ਕਹਿ ਤਾ ਉਹਨੇ। ਇਹਨਾਂ ਦੀ ਤਾਂ ਉਹ ਗੱਲ ਆ ਵੀ ਕੰਜਰਾਂ ਦਾ ਵਿਹੜਾ ਸਮਝਾਵੇ ਕਿਹੜਾ, ਹੈ ਨਾ? ਸਾਰੇ ਕੰਜਰ ਇਕੱਠੇ ਹੋਏ ਆ, ਇਹਨਾਂ ਨੂੰ ਸਮਝਾਊ ਕੌਣ ਇੱਕ ਦੂਜੇ ਨੂੰ? ਸੋ ਗਾਈਜ਼, ਇਹਨਾਂ ਨੇ ਨਹੀਂ ਸਮਝਣਾ, ਇਹਨਾਂ ਨੂੰ ਮੈਸੇਜ ਕਰੋ, ਇਹਨਾਂ ਦੇ ਲਾਹਨਤਾਂ ਪਾਵੋ। ਤੇ ਜੇ ਮੇਰੀ ਅੱਜ ਦੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਰੱਬ ਰਾਖਾ, ਸਤਿ ਸ੍ਰੀ ਅਕਾਲ।